ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਆਫਰਾਂ ਵਾਲੇ ਸੂਟ ਹੀ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਇਹ ਸੂਟਾਂ ਦੀ ਡਿਮਾਂਡ ਹਮੇਸ਼ਾ ਰਹਿੰਦੀ ਹੈ ਤੇ ਰੇਟ ਬਹੁਤ ਹੀ ਜ਼ਿਆਦਾ ਅਫੋਰਡੇਬਲ ਹੁੰਦਾ। ਸਭ ਦੋ ਚਾਰ ਤਰ੍ਹਾਂ ਦੀਆਂ ਕਲੈਕਸ਼ਨਾਂ ਹੀ ਲੈ ਕੇ ਆਈ ਹਾਂ, ਕਿਉਂਕਿ ਇਹਨਾਂ ਵਿੱਚ ਰੰਗ ਕਾਫੀ ਅਵੇਲੇਬਲ ਸੀ। ਇਸ ਲਈ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਏਗਾ ਕਿ ਮੈਂ ਕਿਹੜੇ ਕਿਹੜੇ ਸੂਟ, ਡਿਜ਼ਾਈਨ, ਪੈਟਰਨ ਐਡ ਕੀਤੇ ਨੇ। ਇਹ ਵਾਲੀ ਜਿਹੜੀ ਫਸਟ ਕਲੈਕਸ਼ਨ ਹੈ, ਬਹੁਤ ਭੈਣਾਂ ਇਹਨਾਂ ਸੂਟਾਂ ਨੂੰ ਪਿਆਰ ਦਿੰਦੀਆਂ ਨੇ। ਬੰਦਨੀ ਸਟਾਈਲ ਦਾ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਦਾ ਢਾਈ ਮੀਟਰ ਦਾ ਆਲ ਓਵਰ ਸ਼ਰਟ ਦਾ ਫੈਬਰਿਕ ਆਏਗਾ ਤੇ ਦੁਪੱਟਾ ਜਿਹੜਾ ਉਹ ਵੀ ਲਗਭਗ ਢਾਈ ਮੀਟਰ ਦਾ ਆਏਗਾ। ਉਹ ਵੀ ਬੰਦਨੀ ਸਟਾਈਲ ਦਾ, ਉਹ ਵੀ ਤੁਹਾਨੂੰ ਔਰਗੈਂਜ਼ਾ ਦਾ ਹੀ ਮਿਲੇਗਾ। ਸ਼ਰਟ ਤੇ ਦੁਪੱਟਾ ਜਿਹੜਾ ਔਰਗੈਂਜ਼ਾ ਦਾ, ਬਾਟਮ ਪਲੇਨ ਆਏਗਾ ਢਾਈ ਮੀਟਰ ਦਾ, ਉਹ ਆਏਗਾ ਜਾਰਜਟ ਦਾ। ਸ਼ਰਟ ਤੇ ਦੁਪੱਟਾ ਔਰਗੈਂਜ਼ਾ, ਬਾਟਮ ਜਿਹੜਾ ਉਹ ਜਾਰਜਟ ਦਾ। ਚਾਰ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ ਆਲ ਓਵਰ ਇੰਡੀਆ। ਕਲੈਕਸ਼ਨਾਂ ਜਿੰਨੀਆਂ ਵੀ ਮੈਂ ਐਡ ਕਰਦੀ ਹਾਂ ਜਿਸ ਵੀ ਵੀਡੀਓ ਦੇ ਵਿੱਚ, ਸ਼ਾਰਟ ਵਿੱਚ ਜਾਂ ਕਮਿਊਨਿਟੀ ਤੇ, ਮੋਸਟਲੀ ਉਹਨਾਂ ਸਾਰਿਆਂ ਜਿਹੜੀਆਂ ਸ਼ਿਪਿੰਗ ਚਾਰਜਸ ਹੁੰਦੇ ਨੇ ਉਹ ਫ੍ਰੀ ਹੁੰਦੇ ਨੇ। ਅਸੀਂ ਹਰ ਇੱਕ ਡਿਲੀਵਰੀ ਘਰ ਤੱਕ ਕਰਦੇ ਹਾਂ, ਘਰ ਤੱਕ ਸੂਟ ਆਉਂਦੇ ਨੇ, ਕੋਰੀਅਰ ਜਿਹੜੇ ਤੁਹਾਡੇ ਘਰ ਤੱਕ ਪਹੁੰਚਣਗੇ, ਤੁਸੀਂ ਘਰ ਬੈਠੇ ਸੂਟ ਔਡਰ ਕਰ ਸਕਦੇ ਹੋ। ਨੰਬਰ ਮੈਂ ਤੁਹਾਡੇ ਔਡਰ ਕਰਨ ਦੇ ਲਈ six two three nine two four five seven five zero ਦਿੱਤਾ ਹੋਇਆ। ਉੱਥੇ ਜਾ ਕੇ ਤੁਸੀਂ ਅਗਰ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਜਸਟ ਅਗਰ ਕੁਐਰੀ ਹੀ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਡਿਟੇਲ ਜਾਣਨਾ ਚਾਹੁੰਦੇ ਹੋ, ਤਾਂ ਉੱਥੇ ਜਾ ਕੇ ਮੈਨੂੰ ਵੀ ਪੁੱਛ ਸਕਦੇ ਹੋ। ਅਗਰ ਬਾਏ ਨੇਮ ਹੀ ਕਰਨਾ ਤਾਂ ਉਹ ਕੋਈ ਇਸ਼ੂ ਨਹੀਂ ਹੈ, ਤੁਸੀਂ ਕੁਐਰੀ ਵੀ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦਾ ਬਾਟਮ ਆਏਗਾ। ਸ਼ਰਟ ਦਾ ਫੈਬਰਿਕ ਵੀ ਕੈਮਰਿਕ ਕਾਟਨ ਹੈ ਤੇ ਬਾਟਮ ਦਾ ਜਿਹੜਾ ਫੈਬਰਿਕ ਹੈ ਉਹ ਵੀ ਕੈਮਰਿਕ ਕਾਟਨ ਦਾ ਆਏਗਾ। ਰੇਟ ਇਹਦਾ ਵੀ ਚਾਰ ਸੌ ਰੁਪਏ ਹੈ, ਰੰਗ ਇਹਦੇ ਵਿੱਚ ਉੱਨੀ ਨੇ। ਸੂਟ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ। ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜੇ ਟਰੈਂਡੀ ਸੂਟ ਨੇ ਉਹੀ ਲੈ ਕੇ ਆਵਾਂ। ਸਿੰਗਲ ਕਲਰ ਦੇ ਵਿੱਚ, ਬਲੈਕ ਕਲਰ ਦੇ ਵਿੱਚ ਪੰਜ ਮੀਟਰ ਦਾ ਮਸਲੀਨ ਦਾ ਸੂਟ ਆਇਆ, ਸਾਢੇ ਨੌ ਸੌ ਰੁਪਏ ਦਾ ਰੇਟ ਹੈ। ਕੁਛ ਸੂਟ ਸਿੰਗਲ ਸਿੰਗਲ ਨੇ, ਇਹ ਵੀ ਸੂਟ ਤੁਹਾਨੂੰ ਸਿੰਗਲ ਹੀ ਮਿਲੇਗਾ। ਇਹ ਤੁਹਾਨੂੰ ਮਿਲ ਜੇਗਾ ਸੱਤ ਸੌ ਚਾਲੀ ਰੁਪਿਆਂ ਦੇ ਵਿੱਚ, ਪਰ ਇਹਦਾ ਜਿਹੜਾ ਕਲਰ ਹੈ ਉਹ ਵੀ ਸਿੰਗਲ ਹੀ ਹੈ। ਸਾਢੇ ਤਿੰਨ ਮੀਟਰ ਦਾ ਵੱਡੇ ਬਾਰ ਦੇ ਨਾਲ ਰਿਓਨ ਕਾਟਨ ਦੇ ਫਰੋਕ ਫੈਂਸੀ ਸਟਾਈਲ ਦੀ ਐਮਬ੍ਰੋਇਡਰੀ ਵਾਲਾ ਛੇ ਸੌ ਅੱਸੀਆਂ ਦੇ ਵਿੱਚ, ਸ਼ਿਪਿੰਗ ਚਾਰਜਸ ਫ੍ਰੀ। ਇਹ ਸੂਟ ਬਹੁਤ ਸੋਹਣੇ ਨੇ, ਇਹਨਾਂ ਦੇ ਡਿਜ਼ਾਈਨ ਜਿਹੜੇ ਨੇ ਬਹੁਤ ਹੀ ਪਿਆਰੇ ਬਣਾਏ ਗਏ ਨੇ। ਢਾਈ ਮੀਟਰ ਦੀ ਵੱਡੇ ਪਰ ਦੀ ਸ਼ਰਟ ਦੇ ਨਾਲ cambric cotton surplus digital printed, ਢਾਈ ਮੀਟਰ ਦੀ ਬਾਟਮ ਕੈਮਰਿਕ ਕਾਟਨ ਦੇ ਨਾਲ, ਦੁਪੱਟਾ ਤੁਹਾਨੂੰ ਮਸਲੀਨ ਦਾ ਤੇ ਕੋਟਾ ਦਾ ਦੋਨਾਂ ਚੋਂ ਕੋਈ ਵੀ ਮਿਲੇਗਾ, ਜਿਹਦੇ ਨਾਲ ਜਿਹੜਾ ਸੈੱਟ ਬਣਿਆ ਹੋਇਆ ਉਹੀ ਆਏਗਾ। ਸੱਤ ਸੌ ਚਾਲੀ ਰੁਪਏ ਦਾ ਰੇਟ ਹੈ। ਬਲੈਕ ਕਲਰ ਸਾਰਿਆਂ ਨੂੰ ਪਸੰਦ ਹੁੰਦਾ, ਬਲੈਕ ਐਂਡ ਵਾਈਟ ਦੇ ਵਿੱਚ ਬਹੁਤ ਹੀ ਪਿਆਰਾ ਗੀਜ਼ਾ ਕਾਟਨ ਦੇ ਸਿੰਗਲ ਕਲਰ, ਇੱਕ ਹਜ਼ਾਰ ਸੱਠ ਰੁਪਏ ਫ੍ਰੀ ਸ਼ਿਪਿੰਗ ਚਾਰਜਸ। ਦੁਪੱਟਾ ਮਸਲੀਨ ਦਾ, ਬਹੁਤ ਸੋਹਣਾ ਰੰਗ ਹੈ, ਸਿੰਗਲ ਕਲਰ ਹੈ, ਬਲੈਕ ਐਂਡ ਵਾਈਟ ਨੂੰ ਕੰਟਰਾਸਟ ਕੀਤਾ ਗਿਆ। ਇਹ ਪਹਿਲੇ ਸੂਟਾਂ ਦੀਆਂ ਥੋੜ੍ਹੀਆਂ ਇੱਥੇ ਰਹਿ ਗਈਆਂ ਸੀ ਕਲੈਕਸ਼ਨਾਂ ਤੇ ਇੱਥੇ ਐਡ ਕਰ ਦਿੱਤੀਆਂ ਨੇ। ਇਹ ਸੱਤ ਸੌ ਚਾਲੀਆਂ ਦੇ ਵਿੱਚ, ਅਗਰ ਤੁਸੀਂ ਇਹਦੇ ਵਿੱਚ ਵੱਡੇ ਬਾਰ ਦਾ ਕੱਪੜਾ ਲੈਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਲਗਭਗ ਪੌਣੇ ਦੋ ਮੀਟਰ ਦਾ ਮਿਲੇਗਾ ਤੇ ਜੇਕਰ ਤੁਸੀਂ ਨਾਰਮਲ ਬਾਰ ਦਾ ਲੈਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਢਾਈ ਮੀਟਰ ਦਾ ਮਿਲ ਜੇਗਾ। ਦੁਪੱਟਾ ਜਿਹੜਾ ਦੋ ਤਰ੍ਹਾਂ ਦਾ ਆਏਗਾ, ਇੱਕ ਤਾਂ ਪਿਓਰ ਮਸਲੀਨ ਵਿੱਚ ਹੈ ਤੇ ਦੂਜਾ ਜਿਹੜਾ ਉਹ ਕੋਟਾ ਦਾ ਆਏਗਾ, ਡਾਈ ਵਾਲਾ ਆਏਗਾ, ਥ੍ਰੀ ਡੀ ਡਾਈ ਵਾਲਾ।
ਇਹ ਵੀ ਜੋਰਜੱਟ ਦੇ ਸੂਟ ਨੇ, ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਤੁਹਾਨੂੰ ਘੇਰੇ 'ਤੇ ਐਮਬ੍ਰੋਇਡਰੀ ਮਿਲੇਗੀ, ਦੁਪੱਟੇ 'ਤੇ ਐਮਬ੍ਰੋਇਡਰੀ ਮਿਲੇਗੀ। ਬਾਟਮ ਜਿਹੜਾ ਇਹਨਾਂ ਦਾ ਉਹ ਪਲੇਨ ਆਏਗਾ। ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ। ਤੁਸੀਂ ਅਗਰ ਸੂਟਾਂ ਦੇ ਬਾਰੇ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਟੋਟਲ ਜਿੰਨੇ ਵੀ ਐਡ ਕੀਤੇ ਨੇ ਅਵੇਲੇਬਲ ਨੇ। ਆਏ ਵਾਈਟ ਵਿੱਚ ਬਹੁਤ ਪਿਆਰੇ ਸੂਟ ਆਏ ਨੇ। ਇਹ ਹਯਾਤ ਕੰਸੈਪਟ ਵਿੱਚ ਹਯਾਤ ਬ੍ਰਾਂਡ ਵੱਲੋਂ ਆਏ ਨੇ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਅਤੇ ਇਹਨਾਂ ਦੇ ਜਿਹੜੇ ਪ੍ਰਾਈਸ ਜਾਣਨੇ ਆ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਪਾਕਿਸਤਾਨੀ ਸਟਾਈਲ ਦੇ ਸੂਟ ਨੇ, ਐਮਬ੍ਰੋਇਡਰੀ ਬਹੁਤ ਪਿਆਰੀ ਹੈ, ਸੋਹਣੀ ਹੈ, ਰੰਗ ਬੜੇ ਸੋਹਣੇ ਨੇ। ਹਮੇਸ਼ਾ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜੀਆਂ ਸਿਲੈਕਟਡ ਕਲੈਕਸ਼ਨਾਂ ਨੇ ਉਹੀ ਲੈ ਕੇ ਆਵਾਂ। ਅਗਰ ਕਿਸੇ ਦੇ ਬਾਰੇ ਵਿੱਚ ਕੁਛ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਹੋਇਆ ਹੈ। ਡਿਜ਼ਾਈਨਰ ਕਾਟਨ ਲਾਈਨਨ ਦਾ ਸੂਟ ਆਏਗਾ, ਉੱਨੀ ਸੌ ਪਝੱਤਰ ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਡਿਜ਼ਾਈਨਰ ਸੂਟ ਹੈ, ਬਹੁਤ ਪਿਆਰੇ ਰੰਗ ਨੇ। ਸ਼ਰਟ ਜਿਹੜੀ ਔਰਗੈਨਿਕ ਸਿਲਕ ਦੀ ਆਏਗੀ, ਜਰੀ ਵਰਕ ਹੋਇਆ ਹੈ, ਪਰਲਸ ਲੱਗੇ ਨੇ, ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ। ਬਾਟਮ ਜਿਹੜਾ ਪਿਓਰ ਸ਼ੰਟੂਨ ਦਾ ਆਏਗਾ। ਅਠਾਈ ਸੌ ਪੰਜਾਹ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਡਿਜ਼ਾਈਨਰ ਸੂਟ ਹੈ, ਲੁੱਕ ਬਹੁਤ ਪਿਆਰੀ ਹੈ। ਥੋੜ੍ਹੇ ਅੱਜ ਦੀ ਵੀਡੀਓ ਵਿੱਚ ਹੈਵੀ ਸੂਟ ਨੇ ਤੇ ਥੋੜ੍ਹੇ ਲਾਈਟ ਵਾਲੇ ਨੇ। ਸਾਰੇ ਹੀ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਸੂਟ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਸਟੇਟਸ ਵੇਖਣੇ ਆ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਤੇ ਸਿਟੀ ਦੇ ਨੇਮ ਦੇ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜੋ ਸਟੇਟਸ 'ਤੇ ਅਪਡੇਟਸ ਆਉਣਗੇ ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਸਿੰਗਲ ਕਲਰ ਦੇ ਵਿੱਚ ਹੰਡਰਡ ਪਰਸੈਂਟ ਪਿਓਰ ਕਾਟਨ ਦਾ ਸਤਾਰਾਂ ਸੌ ਸੱਤਰ ਦੇ ਵਿੱਚ ਸੂਟ ਹੈ। ਬਹੁਤ ਪਿਆਰਾ ਸੂਟ ਹੈ, ਰੰਗ ਬੜਾ ਸੋਹਣਾ, ਕੰਟਰਾਸਟ ਬਹੁਤ ਪਿਆਰਾ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.